ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਪ੍ਰਧਾਨ ਮੰਤਰੀ ਬਾਜੇ ਕੇ, ਜਿਸ ਨੂੰ ਕਿ ਜੇਲ੍ਹ ਤੋਂ ਹਸਪਤਾਲ ਲਿਆਂਦਾ ਗਿਆ। ਤਾਂ ਦੱਸ ਦਈਏ ਕਿ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ, ਜੋ ਕਿ ਬਠਿੰਡਾ ਦੇ ਸਰਕਾਰੀ ਹਸਪਤਾਲ ਉਹਨਾਂ ਨੂੰ ਲਿਆਂਦਾ ਗਿਆ ਤੇ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਤੇ ਪਹਿਲਾਂ ਐਨਐਸਏ ਲਾਈ ਜਾਂਦੀ ਹੈ, ਡਿਬਰੂਗੜ੍ਹ ਜੇਲ੍ਹ ਭੇਜੇ ਜਾਂਦੇ ਨੇ ਤੇ ਉਸ ਤੋਂ ਬਾਅਦ ਅਜਨਾਲਾ ਥਾਣੇ ਤੇ ਹੋਏ ਅਟੈਕ ਮਾਮਲੇ ਦੇ ਵਿੱਚ ਐਨਐਸਏ ਖਤਮ ਹੋਣ ਤੋਂ ਬਾਅਦ ਇੱਕ ਇੱਕ ਕਰਕੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਸਾਥੀ ਜਿਹੜੇ ਨੇ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਤੇ ਉਸ ਕੇਸ ਦੇ ਵਿੱਚ ਅਗਲੀ ਜਿਹੜੀ ਕਾਰਵਾਈ ਉਹ ਜਾਰੀ ਹੈ। ਤੇ ਇਸੇ ਵਿਚਾਲੇ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਨੇ ਪ੍ਰਧਾਨ ਮੰਤਰੀ ਬਾਜੇ ਕੇ, ਜਿਨ੍ਹਾਂ ਨੂੰ ਕਿ ਹਸਪਤਾਲ ਲਿਆਂਦਾ ਗਿਆ ਤੇ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ। ਹਾਲਾਂਕਿ ਇਸੇ ਦਰਮਿਆਨ ਪ੍ਰਧਾਨ ਮੰਤਰੀ ਬਾਜੇ ਕੇ, ਜਿਨ੍ਹਾਂ ਦੇ ਵੱਲੋਂ ਕਿ ਇਹ ਗੱਲ ਆਖੀ ਗਈ ਹੈ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ ਤੇ ਹੱਥ ਜੋੜ ਕੇ ਉਹਨਾਂ ਨੌਜਵਾਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਨਸ਼ੇ ਛੱਡ ਕੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ। ਤਾਂ ਇਸੇ ਦਰਮਿਆਨ ਉਹਨਾਂ ਦਾ ਮੈਡੀਕਲ ਕਰਵਾਉਣ ਦੇ ਲਈ ਪੁਲਿਸ ਉਹਨਾਂ ਨੂੰ ਸਿਵਲ ਹਸਪਤਾਲ ਲਿਆਈ ਸੀ।
ਤੇ ਭਾਈ ਸਾਹਿਬ ਨੂੰ ਗਲਤ, ਮੰਨ ਲਓ ਭਾਈ ਸਾਹਿਬ ਦੇ ਉਲਟੇ ਜਿਹੜੇ ਬਿਆਨ ਦਿੰਦਾ ਹੈ। 2027 ਚ ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਹਾਰਾਜ ਗੁਰੂ ਕਰੇ ਕਿਰਪਾ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਮੈਡੀਕਲ ਕਰ ਬਾਬਾ ਜੀ ਕੀ ਮੈਡੀਕਲ ਕੀ ਕੀ ਕਹਿਣਾ ਚਾਹੋਗੇ ਬਾਬਾ ਜੀ?
ਮੈਡੀਕਲ ਠੀਕ।
ਭੁੱਖ ਹੜਤਾਲ ਵੀ ਕੀਤੀ ਗਈ ਸੀ ਤੁਹਾਡੇ ਵੱਲੋਂ।
ਬਸ ਠੀਕ ਹੈ, ਠੀਕ ਹੈ, ਸਾਰਾ ਕੁਝ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਨਹੀਂ, ਤੁਹਾਡੇ ਵੱਲੋਂ ਭੁੱਖ ਹੜਤਾਲ ਵੀ ਕੀਤੀ ਗਈ।
ਬਸ ਉਹ ਸਾਰਾ ਕੁਝ ਠੀਕ ਹੋ ਗਿਆ, ਚੜ੍ਹਦੀ ਕਲਾ, ਗੁਰੂ ਘਰ ਦੀ ਬਸ ਸਿੱਖ ਕੌਮ ਨੂੰ ਇਹ ਮੈਸੇਜ ਹੈ ਕਿ ਨੌਜਵਾਨ ਨਸ਼ੇ ਛੱਡਣ ਤੇ ਗੁਰੂ ਦੇ ਲੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗੁਰੇਜ਼ ਕਰਨ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦਾ ਹੈ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਨਹੀਂ, ਚੈੱਕ ਕੱਟ ਕੇ ਦੇ ਦਿਆਂਗੇ, ਇਲਾਜ ਕਰਾਵੇ ਆਪਦਾ। ਧੰਨਵਾਦ। ਤੇ ਭਾਈ ਸਾਹਿਬ ਨੂੰ ਗਲਤ, ਮੰਨ ਲਓ ਭਾਈ ਸਾਹਿਬ ਦੇ ਉਲਟੇ ਜਿਹੜੇ ਬਿਆਨ ਦਿੰਦਾ ਹੈ। 2027 ਚ ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਹਾਰਾਜ ਗੁਰੂ ਕਰੇ ਕਿਰਪਾ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਮੈਡੀਕਲ ਕਰ ਬਾਬਾ ਜੀ ਕੀ ਮੈਡੀਕਲ ਕੀ ਕੀ ਕਹਿਣਾ ਚਾਹੋਗੇ ਬਾਬਾ ਜੀ?
ਮੈਡੀਕਲ ਠੀਕ।
ਭੁੱਖ ਹੜਤਾਲ ਵੀ ਕੀਤੀ ਗਈ ਸੀ ਤੁਹਾਡੇ ਵੱਲੋਂ।
ਬਸ ਠੀਕ ਹੈ, ਠੀਕ ਹੈ, ਸਾਰਾ ਕੁਝ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਨਹੀਂ, ਤੁਹਾਡੇ ਵੱਲੋਂ ਭੁੱਖ ਹੜਤਾਲ ਵੀ ਕੀਤੀ ਗਈ।
ਬਸ ਉਹ ਸਾਰਾ ਕੁਝ ਠੀਕ ਹੋ ਗਿਆ, ਚੜ੍ਹਦੀ ਕਲਾ, ਗੁਰੂ ਘਰ ਦੀ ਬਸ ਸਿੱਖ ਕੌਮ ਨੂੰ ਇਹ ਮੈਸੇਜ ਹੈ ਕਿ ਨੌਜਵਾਨ ਨਸ਼ੇ ਛੱਡਣ ਤੇ ਗੁਰੂ ਦੇ ਲੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗੁਰੇਜ਼ ਕਰਨ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦਾ ਹੈ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਨਹੀਂ, ਚੈੱਕ ਕੱਟ ਕੇ ਦੇ ਦਿਆਂਗੇ, ਇਲਾਜ ਕਰਾਵੇ ਆਪਦਾ। ਧੰਨਵਾਦ।